ਮਿੱਤਰੋ, ਤੜਕੇ ਦੇ ਝੂਟੇ ਪਈ ਜਾਂਦੇ ਸੀਗੇ, ਝੂਟੇ ਹੁਣ ਹਟ ਗਏ ਵੱਜਣੋਂ। ਬਸ ਆਹ ਰਹਿ ਗਿਆ ਕਿੰਨਾ ਕੁ ਗੇੜਾ, ਚੱਕ ਨਿਬੇੜਤਾ ਕੰਮ। ਐ ਵਾਲੇ ਸੁੱਖ ਦਾ ਆਹ ਦੇ ਗਈ ਮਸ਼ੀਨ, ਨਹੀਂ ਤਾਂ ਐ ਵਾਲਾ ਵੀ ਸਾਰੀ ਰਾਤ ਲੰਘਦੀ ਆ। ਜਿਹੜੇ ਟੋਏ ਸੀਗੇ, ਆਹ ਦੇਖੋ ਕਿਹੜੇ ਲੋਟ ਇੱਥੋਂ ਟੋਏ ਨਾ ਟੋਚਨ ਪਾ ਪਾ ਕੱਢਿਆ। ਮੋਬਾਈਲ ਚੱਕਣ ਦਾ ਤਾਂ ਟਾਈਮ ਹੀ ਨਹੀਂ ਲੱਗਾ ਵਲੌਗ ਬਣਾਉਣ ਦਾ। ਆਹ ਦੇਖੋ ਮਿੱਤਰੋ, ਐ ਪਿਆ ਝੂਟੇ ਦੇਖੋ। ਤੇ ਲੈ ਵੀ ਹੁਣ ਫੇਰ ਦਊ ਰੇਸ ਮੁੰਡਾ। ਤੇ 4x4 ਇੱਕ 52 ਦਾ ਸੀ, ਬਸ ਉਹ ਥੋੜਾ ਕੰਮ ਕਰ ਗਿਆ, ਨਹੀਂ ਤਾਂ ਸਾਰੇ ਟਰੈਕਟਰ ਹੀ ਟੋਚਨ ਪਾ ਪਾ ਕੱਢੇ ਹੈਗੇ। ਉੱਤੋਂ ਰੱਬ ਫੇਰ ਆਹ ਸਾਈਡ ਤੋਂ ਫੇਰ ਆ ਗਿਆ ਮਿੱਤਰੋ। ਜਾ ਓਏ ਚੋਬਰ, ਆਏ ਹਾਏ, ਮਾਰਤੀ ਥੱਪ ਤੇ ਬਾਟੀ। ਲਓ ਜੀ, ਪੱਟ ਤੇ ਥਾਪੀ ਮਾਰਤੀ ਚੋਬਰ ਨੇ। ਓ ਟਰਾਲੀ ਓਏ, ਓ ਟਰਾਲੀ ਗਾਕਦੀ ਓਏ। ਓਏ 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 ਓਏ, ਓ ਪਾਈਪ ਕੱਢ ਦਈਏ, ਪਾਈਪ ਇਹਦੀ।